ਜਿੱਥੇ ਪਹਾੜੀ ਅਤੇ ਮੈਦਾਨੀ ਇਲਾਕਿਆਂ 'ਚ ਲਗਾਤਾਰ ਹੋ ਰਹੀ ਬਾਰਿਸ਼ ਕਰਕੇ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਾ ਹੈ। ਗੁਰਦਾਸਪੁਰ ਦੇ ਹਲਕਾ ਦੀਨਾਨਗਰ 'ਚ ਹੜ੍ਹ ਵਰਗੇ ਹਾਲਾਤ ਬਣ ਚੁੱਕੇ ਨੇ। ਮਕੌੜਾ ਪਤਨ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਰਾਵੀ ਦਰਿਆ ਤੋਂ ਪਾਰ ਵਸਦੇ 7 ਪਿੰਡਾਂ ਅੰਦਰ ਪਾਣੀ ਪਹੁੰਚ ਚੁੱਕਾ ਹੈ। ਪਿੰਡਾਂ ਅੰਦਰ ਕਈ ਲੋਕ ਫਸੇ ਹੋਏ ਨੇ, ਜੋ ਕਿ ਜ਼ਿਲ੍ਹਾ ਪ੍ਰਸ਼ਾਸਨ ਦੀ ਉਡੀਕ ਕਰ ਰਹੇ ਨੇ। ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਵੇਗਾ। ਇਸ ਤੋਂ ਇਲਾਵਾ ਰਾਵੀ ਦਰਿਆ ਨਾਲ ਲੱਗਦੇ ਪਿੰਡ ਮਕੌੜਾ, ਚੱਕ ਸਹਾਇ, ਰਾਮਪੁਰ, ਕਾਣਾ, ਜਾਗੋ, ਚੱਕ ਟਾਂਡਾ ਆਦਿ ਪਿੰਡਾਂ 'ਚ ਪਾਣੀ ਭਰ ਚੁੱਕਾ ਹੈ। ਲੋਕਾਂ ਦਾ ਘਰ ਵੀ ਵਹਿਣਾ ਸ਼ੁਰੂ ਹੋਇਆ ਪਿਆ ਹੈ। ਭਾਵ ਕਿ ਰਾਵੀ ਦਰਿਆ ਦੇ ਪਾਰ ਤੇ ਰਾਵੀ ਦਰਿਆ ਨਾਲ ਲੱਗਦੇ ਕੁੱਲ ਮਿਲਾ ਕੇ 10 ਪਿੰਡਾਂ 'ਚ ਹੜ੍ਹ ਦਾ ਵੱਡਾ ਖਤਰਾ ਮੰਡਰਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਪਿੰਡਾਂ ਅੰਦਰ ਅਜੇ ਤੱਕ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਅਤੇ ਲਗਾਤਾਰ ਪਾਣੀ ਅਜੇ ਵੀ ਵਧਦਾ ਜਾ ਰਿਹਾ ਹੈ, ਜਿਸ ਕਰਕੇ ਉਹਨਾਂ ਦੇ ਪਸ਼ੂ ਵੀ ਫਸੇ ਹੋਏ ਨੇ। ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਅਪੀਲ ਕੀਤੀ ਕਿ ਜਲਦ ਤੋਂ ਜਲਦ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਵੇ, ਨਹੀਂ ਤਾਂ ਪਿੰਡਾਂ ਅੰਦਰ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਉਧਰ ਹੀ ਹਲਕਾ ਭੁਲੱਥ ਦੇ ਬਿਆਸ ਦਰਿਆ ਨਾਲ ਲੱਗਦੇ ਮੰਡ ਖੇਤਰ ਦੇ ਬੁਤਾਲਾ ਆਦਿ ਪਿੰਡਾਂ ਦੇ ਵਿੱਚ ਹੜ੍ਹਾਂ ਦਾ ਖਤਰਾ ਬਣਿਆ ਹੋਇਆ ਹੈ। ਇਸ ਦੌਰਾਨ ਸੁਖਪਾਲ ਸਿੰਘ ਖਹਿਰਾ ਮੌਕੇ ਤੇ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਸਰਕਾਰ ਨੂੰ ਭੰਡਿਆ ਜਾਂਦਾ ਹੈ, ਸਰਕਾਰ ਦੀ ਮਾੜੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਜਾਂਦੇ ਨੇ ਤੇ ਇਸ ਤੋਂ ਇਲਾਵਾ ਹੜ੍ਹ ਪੀੜਤਾਂ ਦੇ ਲਈ ਕਿਹੜਾ ਵੱਡਾ ਐਲਾਨ ਕੀਤਾ ਜਾਂਦਾ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਦੋਸਤੋ, ਇਸ ਵਕਤ ਅਸੀਂ ਹਲਕਾ ਭੁਲੱਥ ਦਾ ਜਿਹੜਾ ਤੁੱਸੀ ਬੰਨ ਹੈ ਬਿਆਸ ਦਰਿਆ ਦੇ ਉੱਤੇ ਬਿਲਕੁਲ ਅਸੀਂ ਬੈਠੇ ਹਾਂ। ਇਹ ਸਾਡਾ ਪਿੰਡ ਹੈ ਬੁਤਾਲਾ। ਬੁਤਾਲੇ ਦੇ ਨਾਲ ਲੱਗਦਾ ਪਿੱਛੇ ਢਿਲਵਾਂ ਦਾ ਮੰਡ ਖੇਤਰ ਹੈ, ਨਾਲ ਮਨਸੂਰਵਾਲ ਬੇਟ। ਇੱਕ ਵਾਰ 1988 'ਚ ਹੜ੍ਹ ਆਏ ਸੀ ਤਾਂ ਬਿਲਕੁਲ ਇੱਥੋਂ ਪੁਆਇੰਟ ਤੋਂ ਬਹੁਤ ਬੁਰੀ ਤਰ੍ਹਾਂ ਤੁੱਸੀ ਬੰਨ ਹੀ ਟੁੱਟ ਗਿਆ ਸੀਗਾ ਤੇ ਸਾਡਾ ਸਾਰਾ ਇਲਾਕਾ ਬਹੁਤ ਦੂਰ ਤੱਕ ਪਿੰਡਾਂ 'ਚ ਫਲੱਡਿੰਗ ਵਾਲੀ ਸਿਚੁਏਸ਼ਨ ਹੋਈ ਸੀ। ਮੇਰੇ ਬੁਤਾਲੇ ਪਿੰਡ ਤੋਂ ਅਗਲੇ ਪਾਸੇ ਫਿਰ ਅੱਗੇ ਚੱਕੋਕੀ ਦਾ ਮੰਡ ਹੈ, ਉਸ ਤੋਂ ਅੱਗੇ ਦਾਊਦਪੁਰ ਦਾ ਮੰਡ ਹੈ, ਉਸ ਤੋਂ ਅੱਗੇ ਰਾਹਪੁਰ ਰਾਈਆਂ ਦਾ ਮੰਡ ਹੈ, ਉਸ ਤੋਂ ਅੱਗੇ ਇਸ ਤਰ੍ਹਾਂ ਗਾਂਹ ਤੁਰੇ ਜਾਂਦੇ ਜਾਂਦੇ ਸਾਰਿਆਂ ਪਿੰਡਾਂ ਦਾ ਮੰਡ, ਤਲਵੰਡੀ ਕੂਕਾ, ਨੰਗਲ ਲੁਬਾਣਾ ਔਰ ਮੰਡ ਕੁੱਲੇ ਤੱਕ, ਬੱਲੋ ਚੱਕ ਤੱਕ ਸਾਡਾ ਮੰਡ ਦਾ ਇਲਾਕਾ ਵਾ। ਅਸੀਂ ਇਹ ਅੰਦਰ ਇਸ ਬਾਰੇ ਇਸ ਕਰਕੇ ਬੈਠੇ ਕਿ ਬਾਹਰ ਬਹੁਤ ਭਾਰੀ ਬਾਰਿਸ਼ ਹੋ ਰਹੀ ਆ। ਆ ਮੇਰੇ ਸੱਜੇ ਪਾਸੇ ਸਾਰਾ ਦਰਿਆ ਵਾ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਲਗਭਗ ਜਿਹੜਾ ਹੈ ਉਹ ਤੁੱਸੀ ਬੰਨ ਤੱਕ ਉੱਤੇ ਇਸ ਵਕਤ ਪਹੁੰਚਿਆ ਹੋਇਆ ਵਾ। ਔਰ ਜੇ ਮੌਸਮ ਠੀਕ ਹੁੰਦਾ ਤਾਂ ਤੁਹਾਨੂੰ ਅਸੀਂ ਬਾਹਰੋਂ ਵੀ ਦ੍ਰਿਸ਼ ਦਿਖਾ ਦੇਣਾ ਸੀਗਾ, ਲੇਕਿਨ ਪੋਸੀਬਲ ਨਹੀਂਗਾ ਕਿ ਇਹਦੇ 'ਚ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿੱਥੇ ਅਸੀਂ ਬੈਠੇ ਆ ਸਾਰੇ ਪਿੰਡ ਦੇ ਪਤਵੰਤੇ ਸੱਜਣ ਬੈਠੇ ਨੇ ਬੁਤਾਲੇ ਪਿੰਡ ਦੇ। ਆ ਇੱਧਰ ਦਿਖਾਇਓ ਕੈਮਰਾ, ਇੱਧਰ ਮੇਰੇ ਸੱਜੇ ਪਾਸੇ ਸਾਰਾ ਦਰਿਆ ਵਗਦਾ, ਬਿਲਕੁਲ ਦਰਿਆ ਦੇ ਉੱਤੇ ਅਸੀਂ ਬੈਠੇ। ਇਹ ਹਰ ਸਾਲ ਇਹਨਾਂ ਨੂੰ ਸਮੱਸਿਆ ਆਉਂਦੀ ਆ, ਹੜ੍ਹਾਂ ਦੀ ਬਹੁਤ ਵੱਡੀ ਮਾਰ ਪੈਂਦੀ, ਕਿਉਂਕਿ ਜਿਹੜਾ ਉੱਪਰਲੇ ਡੈਮ ਨੇ ਹਿਮਾਚਲ ਪ੍ਰਦੇਸ਼ ਵਿੱਚ ਜਾਂ ਜਿਹੜੇ ਸਾਡੇ ਆਪਣੇ ਡੈਮ ਆ ਪੌਂਗ ਡੈਮ ਵਗੈਰਾ, ਜਦੋਂ ਉੱਥੋਂ ਪਾਣੀ ਰਿਲੀਜ਼ ਹੁੰਦਾ ਪਹਾੜਾਂ ਦਾ ਤੇ ਫਿਰ ਇਹ ਸਾਰਾ ਪ੍ਰਭਾਵਿਤ ਖੇਤਰ ਹੈ। ਇਕੱਲਾ ਹਲਕਾ ਭੁਲੱਥ ਦਾ ਮੰਡ ਖੇਤਰ ਨਹੀਂ, ਇਸ ਤੋਂ ਅੱਗੇ ਸੁਲਤਾਨਪੁਰ ਲੋਧੀ ਦਾ ਤੇ ਹੋਰ ਸਾਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਆਪਣੇ ਆਪ ਕਿਸਾਨ ਜਥੇਬੰਦੀਆਂ ਨੇ, ਲੋਕਾਂ ਨੇ, ਜ਼ਿਮੀਂਦਾਰਾਂ ਨੇ ਆਪਣੇ ਟਰੈਕਟਰ ਲਾ ਲਾ ਕੇ ਤੇ ਜਿੱਥੇ ਜਿੱਥੇ ਬੰਨ੍ਹ ਖੜ੍ਹਾ ਕੀਤਾ ਜਾ ਸਕਦਾ ਸੀ, ਬਚਾਇਆ ਜਾ ਸਕਦਾ। ਜਿਵੇਂ ਮਨਸੂਰਵਾਲ ਬੇਟ ਹੀ ਬਿਲਕੁਲ ਨਾਲ ਹੀ ਆ, ਸਾਡੇ ਇੱਥੇ ਸਾਰੇ ਪਿੰਡਾਂ ਦੇ ਲੋਕਾਂ ਨੇ, ਨੌਜਵਾਨਾਂ ਨੇ ਬੰਨ੍ਹ ਦੇ ਦੋਨੋਂ ਪਾਸੇ ਉਹਨੂੰ ਕਾਫੀ ਮਜ਼ਬੂਤ ਕੀਤਾ ਔਰ ਉਹ ਯਤਨ ਕੀਤਾ ਕਿ ਇਹ ਟੁੱਟੇ ਨਾ ਦੁਬਾਰਾ। ਸੋ ਇਹ ਜਿਹੜਾ ਬੁਤਾਲੇ ਦੀ ਸਮੱਸਿਆ ਵਿਸ਼ੇਸ਼ ਇਸ ਇਲਾਕੇ ਦੀ, ਜਿਹੜਾ ਢਿਲਵਾਂ, ਬੁਤਾਲਾ, ਮਨਸੂਰਵਾਲ ਬੇਟ, ਚੱਕੋਕੀ, ਇਹਦੀ ਸਮੱਸਿਆ ਇਹ ਆ ਕਿ ਇੱਥੇ ਕਿ ਜੇ ਦਰਿਆ ਦਾ ਜਿਹੜਾ ਕੁਦਰਤੀ ਬਹਾਅ ਹੈ, ਦਰਿਆਵਾਂ ਦਾ ਕੁਦਰਤੀ ਬਹਾਅ, ਉਹ ਆਲਟਰ ਹੋਇਆ ਵਾ ਔਰ ਉਹਦੀ ਆਲਟਰੇਸ਼ਨ ਦੇ ਕਰਕੇ ਜਿਹੜਾ ਸਾਡੇ ਵਾਲਾ ਤੁਸੀ ਦਾ ਬੰਨ੍ਹ ਆ, ਉਹ ਸਾਰਾ ਪਾਣੀ ਜਿਹੜਾ ਦਰਿਆ ਦਾ ਹੈ ਉਹ ਇੱਧਰ ਆਣ ਕੇ ਵੱਜਦਾ ਵਾ। ਇੱਕ ਤਾਂ ਬੰਨ੍ਹ ਨੂੰ ਖਤਰਾ ਕਿ ਕਿਸੇ ਵੇਲੇ ਵੀ ਟੁੱਟ ਸਕਦਾ ਤੇ ਦੂਸਰਾ ਜਿਹੜਾ ਸਾਡੀ ਫਸਲਾਂ, ਝੋਨੇ ਦੀ ਫਸਲ, ਕਮਾਦ ਦੀ ਫਸਲ ਬਿਲਕੁਲ ਪਲੀ ਪਲਾਈ, ਮੇਰਾ ਖਿਆਲ ਹੈ ਕਿ ਜੇ ਜ਼ਿਆਦਾ ਨਹੀਂ ਤੇ ਕਮਾਦ ਦਾ ਤਾਂ ਸਮਝ ਲਓ 1.25 ਲੱਖ ਰੁਪਏ ਦਾ ਨੁਕਸਾਨ ਹੋਊਗਾ ਪ੍ਰਤੀ ਏਕੜ ਦਾ, ਤੇ ਝੋਨਾ ਜਿਹੜਾ ਵਾ ਉਹ 70-80 ਹਜ਼ਾਰ ਰੁਪਏ ਦਾ ਜਿਹੜਾ ਸਾਰੇ ਜਿਹੜੇ ਜ਼ਿਮੀਂਦਾਰ ਬੈਠੇ ਸਾਡੇ ਭਰਾ, ਇਹਨਾਂ ਦਾ ਸਮਝ ਲਓ ਵੀ ਉਹ 100% ਲਾਸ ਹੋ ਗਿਆ। ਔਰ ਸਰਕਾਰਾਂ ਆਪਾਂ ਦੇਖਿਆ ਵਾ ਕਿ ਅੱਜ ਤੋਂ 3 ਸਾਲ ਪਹਿਲਾਂ ਜਦੋਂ ਖਰਾਬਾ ਸ਼ੁਰੂ ਹੋਇਆ, ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਆਣ ਕੇ ਕਿਹਾ ਕਿ ਮੈਂ ਪਾਈ ਪਾਈ ਦਾ ਦੇਣਦਾਰ ਹਾਂ ਔਰ ਸ਼ਬਦ ਵਰਤੇ ਗਏ ਕਿ ਅਸੀਂ ਮੁਰਗੀ, ਬੱਕਰੀ ਵਗੈਰਾ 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 ਹਰ ਇੱਕ ਚੀਜ਼ ਦਾ ਦਿਆਂਗੇ ਮੁਆਵਜ਼ਾ। ਹੁਣ ਅਸਲੀਅਤ ਇਹ ਸਾਰੇ ਬੈਠੇ ਇਹਨਾਂ ਨੇ ਦੱਸਿਆ ਕਿ ਜਦੋਂ ਮੁਆਵਜ਼ਾ ਮਿਲਦਾ ਵੀ ਆ, ਪਹਿਲੀ ਗੱਲ ਤਾਂ ਮੁਆਵਜ਼ਾ ਸਮਝ ਲਓ ਚੌਥੇ ਹਿੱਸੇ ਲੋਕਾਂ ਤੱਕ ਪਹੁੰਚਦਾ ਵਾ, ਕੁਝ ਵਿੱਚ ਉਹਦੇ ਰੈਵਨਿਊ ਡਿਪਾਰਟਮੈਂਟ ਦੇ ਅਫਸਰਾਂ ਦੀ ਵੀ ਵਿੱਚ ਮਿਲੀ ਭੁਗਤ ਹੋ ਜਾਂਦੀ ਕਿ ਜਿਹੜਾ ਸੇਵਾ ਕਰ ਦਿੰਦਾ ਉਹਦੇ ਚਾਰ ਪਹੁੰਚ ਜਾਂਦਾ। ਅੱਛਾ, ਜੇ ਪਹੁੰਚਦਾ ਵੀ ਜਿਹਨਾਂ ਲੋਕਾਂ ਨੂੰ ਕਿੰਨਾ ਵਾ, 6800 ਰੁਪਈਆ ਏਕੜ, ਕਿੱਥੇ 80,000 ਰੁਪਏ ਦਾ ਝੋਨੇ ਦੀ ਫਸਲ ਤਬਾਹੀ ਹੋਣੀ ਆ ਤੇ ਕਿੱਥੇ ਉਹਨਾਂ ਨੂੰ 6800 ਰੁਪਈਆ ਜਿਹੜਾ ਕਿੱਲੇ ਦਾ ਸਿਰਫ ਮਿਲਣਾ ਵਾ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਕਿੱਡੇ ਵੱਡੇ ਸਿਸਟਮ ਦੇ ਵਿੱਚ ਕਿੱਡਾ ਵੱਡਾ ਕਲੋਸਲ ਲਾਸ। ਔਰ ਇਸ ਵਾਰ ਤਾਂ ਸਰਕਾਰ ਏਡੀ ਨਲਾਇਕ ਨਿਕਲੀ ਆ ਮੌਕੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਿ ਆ ਜਿਹੜਾ ਇਹ ਸਾਰੇ ਮੰਡ ਦੇ ਅੰਦਰ ਗੰਨਾ ਬੀਜਦੇ ਨੇ, ਜਿਹੜਾ ਗੰਨੇ ਦੀ ਸਰਕਾਰ ਨੇ ਆਪਣਾ ਹਿੱਸਾ ਪਾਉਣਾ MSP ਦੇ ਵਿੱਚ 61 ਰੁਪਏ ਪ੍ਰਤੀ ਕੁਇੰਟਲ, 8 ਮਹੀਨੇ ਹੋ ਗਏ ਨੇ ਸਰਕਾਰ 61 ਰੁਪਏ ਪ੍ਰਤੀ ਕੁਇੰਟਲ ਉੱਥੇ ਗੰਨੇ ਦੇ ਵਿੱਚ ਇਹਨਾਂ ਨੂੰ ਅਦਾਇਗੀ ਨਹੀਂ ਕਰ ਸਕੀ। ਯਾਨੀ ਕਿ ਕਿਸਾਨਾਂ ਦੇ ਪੰਜਾਬ ਦੇ ਵਿੱਚ ਗੰਨੇ ਦੀ ਫਸਲ ਨੂੰ ਲੈ ਕੇ ਸਰਕਾਰੀ ਜਿਹੜਾ ਕੰਟਰੀਬਿਊਸ਼ਨ ਸੀ MSP ਦੇ ਵਿੱਚ, ਉਹ ਅਦਾਇਗੀ ਅੱਜ ਤੱਕ ਨਹੀਂ ਹੋ ਸਕੀ। ਇਹ ਏਰੀਅਰਸ ਗੰਨੇ ਦੇ ਕਾਫੀ ਹੱਦ ਤੱਕ ਨੇ। ਮੈਂ ਅੱਜ ਇੱਥੇ ਬੁਤਾਲੇ ਵਿੱਚ ਆਇਆ, ਸਾਡੇ ਨਾਲ ਬਹੁਤ ਮਾਣ ਸਤਿਕਾਰ ਸਾਰੀਆਂ ਪਾਰਟੀਆਂ ਦੇ ਲੋਕੀ ਬੈਠੇ ਸੀ, ਕੋਈ ਇਕੱਲੇ ਕਿਸੇ ਇੱਕ ਪਾਰਟੀ ਵਿਸ਼ੇਸ਼ ਦੀ ਗੱਲ ਨਹੀਂ ਮੈਂ ਕਰ ਰਿਹਾ। ਮੇਰਾ ਇਹਨਾਂ ਨਾਲ ਇਹ ਪ੍ਰਣ ਆ ਕਿ ਜਿਵੇਂ ਮੈਨੂੰ ਜਦੋਂ ਮੌਕਾ ਮਿਲਿਆ ਆ, ਬਿਲਕੁਲ ਅਸੀਂ ਤੁਸੀਂ ਦੇਖੋਗੇ ਪਿੱਛੇ ਸੜਕ ਬਣੀ ਹੋਈ ਆ, ਦਿਖਾ ਸਕਦੇ ਹੋ ਤੁਸੀਂ, ਇਹ ਲਗਭਗ 30 ਕਿਲੋਮੀਟਰ ਤੁੱਸੀ ਬੰਨ ਦਰਿਆ ਦੇ ਉੱਤੇ ਪਿੰਡ ਬੱਲੋਚੱਕ ਤੋਂ ਲੈ ਕੇ ਤੇ ਢਿਲਵਾਂ ਤੱਕ ਇੱਕ ਬਹੁਤ ਠੋਸ ਸੜਕ, ਮਤਲਬ ਮਲਟੀ ਲੇਅਰਡ, ਘੱਟੋ ਘੱਟ ਨਹੀਂ ਤਾਂ 2-2.5 ਫੁੱਟ ਦਾ ਇਹਦੇ ਤੇ ਦਰਿਆ ਦੇ ਤੁਸੀਂ ਬੰਨ ਦੇ ਉੱਤੇ ਜਿਹੜਾ ਮਟੀਰੀਅਲ ਪੈ ਕੇ ਤੇ ਸੜਕ ਬਣਾਈ ਆ। ਔਰ ਇਹ ਨਾ ਸਿਰਫ ਕਮਿਊਨੀਕੇਸ਼ਨ ਨੂੰ ਮੋਟਰ ਆਵਾਜਾਈ ਦਾ ਸਾਧਨ ਵਧਿਆ, ਇਹਦੇ ਨਾਲ ਜ਼ਿਮੀਂਦਾਰ ਜਿਹੜੇ ਦਰਿਆ ਦੇ ਅੰਦਰ ਖੇਤੀ ਕਰਦੇ ਆ, ਆਪਣੀਆਂ ਟਰਾਲੀਆਂ ਸਿੱਧੀਆਂ ਬੇਗੋਵਾਲ ਦੇ ਨੇੜਿਓਂ ਚਾੜ੍ਹ ਕੇ ਤੇ ਢਿਲਵਾਂ ਦੇ ਪੁਲ ਤੱਕ ਕੱਢ ਸਕਦੇ ਆ, ਬਜਾਏ ਕਿ ਸਾਰੇ ਪਿੰਡਾਂ ਦੇ ਵਿੱਚ ਦੀ ਹੋ ਕੇ। ਕਮਿਊਨੀਕੇਸ਼ਨ ਦਾ ਸਾਧਨ ਵੀ ਵਧੇ, ਆਵਾਜਾਈ ਵਧੀ, ਮੰਡ ਦੇ ਖੇਤਰ ਦੇ ਦੋਨੋਂ ਅੰਦਰ ਪਿੰਡਾਂ ਅੰਦਰ ਰਹਿੰਦੇ ਲੋਕਾਂ ਨੂੰ ਤੇ ਬਾਹਰਲੇ ਪਿੰਡਾਂ ਦੇ ਲੋਕਾਂ ਨੂੰ ਫਾਇਦਾ ਹੋਇਆ, ਪਲੱਸ flood ਪ੍ਰੀਵੈਂਸ਼ਨ ਮੈਜਰ ਵੀ ਸਾਬਤ ਹੋਇਆ ਵਾ। ਇਹਦੇ ਨਾਲ ਸੜਕ ਬਣਨ ਦੇ ਨਾਲ ਸਾਡੀ ਜਿਹੜੀ ਤੁਸੀਂ ਬੰਨ ਹੈ ਉਹ ਕਾਫੀ ਮਜ਼ਬੂਤ ਹੋਈ ਆ ਔਰ ਉਹਦੇ ਨਾਲ ਜਿਹੜਾ ਉਸ ਤੁਸੀਂ ਬੰਨ ਦਾ ਟੁੱਟਣ ਦਾ ਖਤਰਾ ਸੀ ਉਹ ਟਲਦਾ ਰਹਿੰਦਾ। ਇਹ ਹਾਲਾਂਕਿ ਮੈਂ ਅੱਜ ਸਾਰਿਆਂ ਨੂੰ ਕਹਿ ਹੀ ਰਿਹਾ ਸੀਗਾ ਕਿ ਮੈਨੂੰ ਕਦੀ ਕਿਸੇ ਨੇ ਕਿਹਾ ਨਹੀਂ ਸੀਗਾ, ਪਰ ਮੇਰੇ ਦਿਮਾਗ 'ਚ ਬੜੀ ਪੁਰਾਣੀ ਗੱਲ ਸੀਗੀ ਕਿ ਜੇ ਕਿਤੇ ਮੌਕਾ ਲੱਗਿਆ ਜ਼ਿੰਦਗੀ ਦੇ ਵਿੱਚ ਤੇ ਮੈਂ ਦਰਿਆ ਤੁਸੀਂ ਬੰਨ ਦੇ ਉੱਤੇ ਇਹ ਸੜਕ ਜ਼ਰੂਰ ਬਣਾਉਂਗਾ। ਅਗਲਾ ਸਾਡਾ ਫੇਜ਼ ਜਿਹੜਾ ਅਗਲਾ ਏਮ ਹੋਊਗਾ ਉਹ ਢਿਲਵਾਂ ਤੋਂ ਲੈ ਕੇ ਤੇ ਸੁਲਤਾਨਪੁਰ ਲੋਧੀ ਤੱਕ ਜਿੱਥੇ ਬਣੀ ਹੋਈ ਆ ਸੜਕ ਅੱਗੇ ਕਿਸ਼ਨ ਸਿੰਘ ਵਾਲੇ ਤੱਕ, ਉਹ ਲਗਭਗ 12-13 ਕਿਲੋਮੀਟਰ ਦਾ ਸਾਡਾ ਡਿਸਟੈਂਸ ਆ, ਜਿਹਦੇ ਚ ਧਾਲੀਵਾਲ ਬੇਟ, ਜਿਹਦੇ ਚ ਭੰਡਾਲ ਬੇਟ, ਜਿਹਦੇ ਚ ਜਾਤੀਕੇ, ਜਿਹਦੇ ਚ ਸੰਗੋਜਲਾ, ਇਹ ਸਾਰੇ ਪਿੰਡ, ਔਰ ਇਹ ਵੀ ਸਾਰੇ ਪਿੰਡ ਇਸ ਵਕਤ ਉਸੇ ਤਰ੍ਹਾਂ ਹੀ ਅਫੈਕਟਡ ਹੈ ਜਿੱਦਾਂ ਮੈਂ ਇੱਥੇ ਬਹਿ ਕੇ ਗੱਲ ਕਰ ਰਿਹਾ ਵਾਂ। ਮੇਰਾ ਇਹਨਾਂ ਨਾਲ ਵਾਅਦਾ ਕਿ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ, ਆਪਣੇ ਏਰੀਏ ਦੇ ਮੰਡ ਖੇਤਰ ਵਿੱਚ ਠੋਸ flood ਪ੍ਰੋਟੈਕਸ਼ਨ ਮੈਜਰਸ ਅਡਾਪਟ ਕੀਤੇ ਜਾਣਗੇ। ਜਿੱਥੇ ਸਪਰਸ ਦੀ ਲੋੜ ਹੈਗੀ ਆ ਉੱਥੇ ਸਪਰਿੰਗ ਕੀਤੀ ਜਾਵੇਗੀ, ਜਿੱਥੇ ਸਟੱਡ ਲਾਉਣ ਦੀ ਲੋੜ ਹੈਗੀ, ਪਹਿਲਾਂ ਵੀ ਬਹੁਤ ਲਗਵਾਏ ਚੱਕੋਕੀ ਖਾਸ ਤੌਰ ਤੇ ਔਰ ਬਟਾਲੇ ਵਿੱਚ, ਜਿੱਥੇ ਸਟੱਡਿੰਗ ਦੀ ਲੋੜ ਹੈਗੀ ਆ ਸਟੱਡਸ ਲਾਏ ਜਾਣਗੇ, ਔਰ ਜਿੱਥੇ ਕਿਤੇ ਲੋੜ ਪਈ ਐਡਵਾਂਸ ਬੰਨ ਦੀ, ਯਾਨੀ ਕਿ ਇੱਕ ਪ੍ਰੋਟੈਕਟਿਵ ਤੁਸੀਂ ਬੰਨ ਦੇ ਅੰਦਰਲੇ ਪਾਸੇ ਇੱਕ ਬੰਨ ਜਿਹੜਾ ਸਾਡੇ ਅਸਲ ਫਸਲ ਨੂੰ, ਅਸਲ ਖੇਤੀ ਦੇ ਰਕਬੇ ਨੂੰ ਪ੍ਰੀਵੈਂਟ ਕਰ ਸਕੇ, flood ਤੋਂ ਬਚਾ ਸਕੇ। ਕਿਉਂਕਿ ਮੈਂ ਜਿਵੇਂ ਕਿਹਾ ਕਿ ਕੁਝ ਹਾਲਾਤ ਇਦਾਂ ਦੇ ਹੋਏ ਨੇ ਕਿ ਕੁਦਰਤੀ ਬਹਾਅ ਪਾਣੀ ਦਾ ਜਿਹੜਾ ਉਹ ਸਾਡੇ ਵਾਲੇ ਪਾਸੇ ਨੂੰ ਸ਼ਿਫਟ ਹੋਇਆ ਵਾ, ਤੇ ਹੁਣ ਸਰਕਾਰ ਦੀ ਜ਼ਿੰਮੇਵਾਰੀ ਸੀ, ਹਾਲਾਂਕਿ ਸਾਰੇ ਇਕੱਠੇ ਹੋ ਕੇ ਡੀਸੀ ਕੋਲ ਬਹੁਤ ਵਾਰੀ ਗਏ, ਬੜੀਆਂ ਕੋਸ਼ਿਸ਼ਾਂ ਕੀਤੀਆਂ, ਲੇਕਿਨ ਕਿਸੇ ਨੇ ਕੋਈ ਪੁਖਤਾ ਨਾ ਤਾਂ ਕੋਈ ਉਹਦੇ 'ਚ ਕੋਈ ਇਹਨਾਂ ਦਾ ਕੋਈ ਮਦਦ ਕੀਤੀ ਆ, ਨਾ ਕੋਈ ਹਿਫਾਜ਼ਤ ਕਰ ਸਕੇ। ਤਾਂ ਹੁਣ ਮੇਰਾ ਇਹ ਇਹਨਾਂ ਨਾਲ ਵਾਅਦਾ ਇੱਥੇ ਬੈਠ ਕੇ ਜਨਤਕ ਤੌਰ ਤੇ ਲਾਈਵ ਤੁਹਾਡੇ ਨਾਲ ਵੀ ਕੀਤਾ ਕਿ ਪ੍ਰਮਾਤਮਾ ਸਾਨੂੰ ਕੋਈ ਮੌਕਾ ਦਊਗਾ ਤਾਂ ਮੈਂ ਇਹ ਜਿਹੜੇ ਖਾਸ ਤੌਰ ਤੇ ਇਹ ਜਿਹੜੇ ਪਿੰਡ ਇਫੈਕਟ ਹੋਏ ਨੇ, ਜਿਨ੍ਹਾਂ ਦਾ ਮੈਂ ਨਾਮ ਬਾਰ-ਬਾਰ ਲੈ ਰਿਹਾ, ਬਲਕਿ ਸਾਰੇ ਤੁਸੀਂ ਬੰਨ ਤੱਕ ਅਸੀਂ ਇਦਾਂ ਦਾ ਮੈਜਰਸ ਕਰਨਾ ਜਿਹਦੇ ਨਾਲ ਇਹਨਾਂ ਦੀ ਜਿਹੜੀ ਖੇਤੀਯੋਗ ਜ਼ਮੀਨ ਹੈ, ਅਕਸਰ ਦਰਿਆ ਬਿਆਸ ਦੇ ਵਿੱਚ ਜਿਹੜਾ ਦਰਿਆ ਨੇ ਵਗਣਾ ਉਹ ਤਾਂ ਵਗਣਾ ਹੀ, ਉਹਦਾ ਕੋਰਸ ਹੈਗਾ ਵਾ, ਲੇਕਿਨ ਉਹ ਸਾਡੇ ਵਾਲੇ ਪਾਸੇ ਜਿਹੜਾ ਉਹਦਾ ਇੱਕ ਡਿਫੈਂਸ ਬੰਦ ਕਹਿ ਲਓ, ਐਡਵਾਂਸ ਬੰਦ ਕਹਿ ਲਓ, ਇੱਕ ਛੋਟਾ ਬੰਨ ਜਿਹੜਾ ਸਾਡੀਆਂ ਫਸਲਾਂ ਨੂੰ ਬਚਾ ਸਕੇ। ਕਿਉਂਕਿ ਇਹ ਲਾਸ ਜਿਹੜਾ ਵਾ, ਇਹ ਅਗਰ ਆਪਾਂ ਕੈਲਕੂਲੇਟ ਕਰਾਂਗੇ ਤੇ ਸਾਡੇ ਹਲਕੇ ਦੇ ਵਿੱਚ ਹੀ ਹਜ਼ਾਰਾਂ ਏਕੜਾਂ ਦਾ ਲਾਸ ਆ। ਹਜ਼ਾਰਾਂ ਏਕੜਾਂ ਨੂੰ ਤੁਸੀਂ ਹਰ ਏਕੜ ਨੂੰ 70-80 ਹਜ਼ਾਰ ਨਾਲ ਮਲਟੀਪਲਾਈ ਕਰੋਗੇ ਤੇ ਕਈ ਸੈਂਕੜੇ ਕਰੋੜ ਦਾ ਲਾਸ ਤਾਂ ਇੱਥੇ ਹੀ ਆ। ਫਿਰ ਅੱਗੇ ਸੁਲਤਾਨਪੁਰ ਲੋਧੀ 'ਚ ਵੀ ਬਹੁਤ ਸ਼ਿਕਾਰ ਹੈ ਲੋਕੀ, ਸਾਰਾ ਸ਼ਾਹਕੋਟ ਦਾ ਜਿਹੜਾ ਮੰਡ ਆ ਔਰ ਸਾਰਾ ਲੋਹੀਆਂ ਦੇ ਲਾਗੇ ਜਿਹੜੇ ਜਿੱਥੇ ਦੋਨੋਂ ਦਰਿਆ ਮਿਲਦੇ ਨੇ ਜਾ ਕੇ, ਉੱਥੇ ਬਹੁਤ ਤਬਾਹੀ ਮਚੀ ਹੋਈ ਆ, ਸਤਲੁਜ ਤੇ ਬਿਆਸ। ਇਹ ਕਮਿਟਮੈਂਟ ਮੈਂ ਇਹਨਾਂ ਦੇ ਨਾਲ ਕੀਤੀ ਵੀ ਆ ਔਰ ਮੈਂ ਸਰਕਾਰ ਨੂੰ ਕਹੂੰਗਾ ਵੀ ਕੁਝ ਤਾਂ ਕਰ ਦਿਓ, ਕੁਝ ਥੋੜਾ ਬਹੁਤਾ ਕੋਈ ਮੌਕੇ ਦੇ ਉੱਤੇ ਕੋਈ ਲੋਕਾਂ ਨੂੰ ਅਫਸਰ ਭੇਜ ਕੇ ਕੋਈ ਸਹਾਇਤਾ ਕਰਾ ਦਿਓ, ਕੋਈ ਮਦਦ ਕਰਾ ਦਿਓ। ਕੋਈ ਮਾਲ ਡੰਗਰ ਅੰਦਰੋਂ ਸਾਰਾ ਉਜਾੜਾ ਹੋ ਗਿਆ, ਪਿਛਲੇ ਪਿੰਡਾਂ ਦੇ ਵਿੱਚ ਲੋਕਾਂ ਦੇ ਡੇਰੇ ਸੀਗੇ, ਉਹ ਡੇਰਿਆਂ ਤੋਂ ਆਪਣੇ ਉੱਠ ਕੇ ਬਾਹਰ ਬੈਠੇ ਨੇ, ਕੋਈ ਉਹਨਾਂ ਤੱਕ ਇਮੀਡੀਏਟ ਰਿਲੀਫ। ਇਹ ਸਾਰੀਆਂ ਗੱਲਾਂ ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਆ। ਇਹ ਕੋਈ ਆਪਾਂ ਹੁਣ ਦੇਖੋ ਤੁਸੀਂ ਪੰਜਾਬ ਦੇ ਵਿੱਚ ਕਿੱਥੇ, ਮੈਂ ਦੇਖ ਰਿਹਾ ਸੀਗਾ ਸ਼ਾਹਕੋਟ ਵਾਲੇ ਪਾਸੇ ਨੂੰ ਜਾਂ ਉੱਥੇ ਜਿੱਥੇ ਹਮੇਸ਼ਾ ਗਿੱਦੜ ਪਿੰਡੀ ਦੇ ਲਾਗੇ ਆਉਂਦਾ ਹੜ੍ਹ, ਤੇ ਆਪੇ ਹੀ ਜ਼ਿਮੀਂਦਾਰਾਂ ਨੇ 8-9 ਕਿਲੋਮੀਟਰ ਦਾ ਬੰਨ ਬਣਾ ਦਿੱਤਾ ਆਪਣੇ ਆਪ ਹੀ। ਤਾਂ where is the government? Government ਤਾਂ ਮਤਲਬ ਗੈਰ ਹਾਜ਼ਰ ਹੀ ਹੋ ਗਈ ਸਾਰੀਆਂ ਗੱਲਾਂ ਦੇ ਵਿੱਚੋਂ। ਸੋ ਸਾਡੀ ਮੇਰੀ ਸਾਰਿਆਂ ਨੂੰ ਇਹ ਮੇਰੀ ਸਾਡੀ ਹਮਦਰਦੀ ਇਹਨਾਂ ਦੇ ਨਾਲ, ਸਾਰੇ ਸਮੂਹ ਪੰਜਾਬ ਦੇ ਵਿੱਚ ਜਿੱਥੇ ਜਿਹੜੇ ਕਿੰਨੂ ਦੇ ਬਾਗ ਖਰਾਬ ਹੋਏ ਨੇ, ਉਹਨਾਂ ਦਾ ਤਾਂ 2-2, 2.5-2.5 ਲੱਖ ਰੁਪਇਆ ਕਿੱਲੇ ਦਾ ਉੱਡ ਗਿਆ ਵਾ ਅਬੋਹਰ ਦੀ ਬੈਲਟ ਵਿੱਚ, ਫਾਜ਼ਿਲਕਾ ਦੀ ਬੈਲਟ ਵਿੱਚ, ਤੇ ਜਿੱਥੇ ਵੀ ਕਿਤੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਇਆ, ਸਾਡੀ ਹਮਦਰਦੀ ਆ। ਆਪਣੇ ਇਲਾਕੇ ਹਲਕਾ ਭੁਲੱਥ ਦੇ ਨਾਲ ਵੀ ਹਮਦਰਦੀ ਆ ਔਰ ਮੈਂ ਆਉਣ ਵਾਲੇ ਸਮੇਂ ਜਿੱਦਾਂ ਤੁਹਾਨੂੰ ਕਿਹਾ ਕਿ ਪੂਰਾ ਯਤਨ ਕਰਾਂਗੇ ਕਿ ਆਪਣੇ ਇਹ ਕੋਈ ਇਦਾਂ ਦੇ ਪ੍ਰਬੰਧ ਕੀਤੇ ਜਾਣ ਜਿਹੜਾ ਹਰ ਸਾਲ ਸਾਡੇ ਵਿੱਚ ਇੱਥੇ ਮੰਡ ਖੇਤਰ ਵਿੱਚ ਫਸਲਾਂ ਦਾ ਨੁਕਸਾਨ ਨਾ ਹੋਵੇ।